ਯਾਰ ਮੇਰਾ ਸ਼ਹਿਰ ਦਾ ਕੰਮ ਫਸਿਆ ਇੱਕ 6 ਮਹੀਨੇ ਹੋ ਚੱਲੇ ਆ, ਉਹੀ ਨਹੀਂ ਸਿਰੇ ਚੜਦਾ, ਉਹਦੇ ਚੱਕਰ 'ਚ ਬਹੁਤ ਗੇੜੇ ਮਾਰਨੇ ਪੈਂਦੇ ਮੈਨੂੰ। ਓਏ ਆ ਜਾ ਹੁਣ, ਆ ਜਾ, ਤੁਰ ਪਾ ਭਰਾਵਾ। ਲੈ ਲਿਆ ਹੈਲਮਟ, ਕਿੱਥੇ ਤੇਰਾ? ਆ ਦੇ, ਆ ਦੇ, ਬੱਲੇ ਤੇਰਾ ਸੇਵਕਾ, ਨਵਾਂ ਹੈਲਮਟ ਲੈ ਲਿਆ ਕਾਲੂ ਨੇ। ਤੇ ਯਾਰ ਸਾਰਿਆਂ ਨੂੰ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਕਿ ਸਾਡੀ ਰੋਡ ਬਣਾ, ਜੇ ਨਰਾਤਿਆਂ ਤੋਂ ਪਹਿਲਾਂ ਬਣ ਜਾਵੇ ਫਿਰ ਤਾਂ ਬਹੁਤ ਵਧੀਆ ਗੱਲ ਆ ਇਹ। ਹਾਂ, ਇਹ ਬੇਨਤੀ ਯਾਰ ਸਾਡੀ, ਨਰਾਤਿਆਂ ਤੋਂ ਪਹਿਲਾਂ ਪਹਿਲਾਂ ਬਣ ਜਾਵੇ ਨਾ, ਇਹ ਨਰਾਤੇ 25 ਨੂੰ ਆ, ਤਾਂ ਬਹੁਤ ਵਧੀਆ ਹੋ ਜਾਣਾ ਇਹ। ਆਹ ਲੰਗਰ ਲੱਗਣਾ, ਇੱਕ ਆਹ ਲੱਗਣਾ ਇੱਥੇ। ਮਾਮਾ ਕਾਲੂ ਇਹਨਾਂ ਦਾ ਸਾਹਮਣੇ ਕੰਪੀਟੀਸ਼ਨ ਚੱਲਦਾ ਹੁੰਦਾ ਆ। ਉਹਨਾਂ ਨੇ ਕਹਿਣਾ ਅਸੀਂ ਆਹ ਲਾਤਾ, ਇਹਨੇ ਕਹਿਣਾ ਮੱਕੀ ਦੀ ਰੋਟੀ, ਉਹਨੇ ਕਹਿਣਾ ਪੀਜ਼ਾ, ਇਹਨੇ ਕਹਿਣਾ ਸਮੋਸੇ, ਮੱਕੀ ਦੀ ਰੋਟੀ ਰੱਖ ਲੈਣੀ। ਇੱਕ ਹਫਤਾ ਜਾਣੀ ਕਿ ਇੱਥੇ ਕੰਪੀਟੀਸ਼ਨ ਹੀ ਚੱਲਣਾ ਇਹਨਾਂ ਦਾ ਆਹਮੋ ਸਾਹਮਣੇ। ਤੇ ਚਲੋ ਉੱਪਰ ਜਾ ਕੇ ਦੇਖ ਕੇ ਆਉਨੇ ਹੋਰ ਉੱਪਰ ਕੀ ਪ੍ਰੋਗਰਾਮ ਆ। ਓਏ ਆਹ ਕੀ ਹੋਇਆ ਯਾਰ ਕਾਲੂ?
ਮੈਂ ਵੀ ਇਹੀ ਦੇਖਦਾ, ਅੱਜ ਬਿੱਲੇ ਕੇ ਘਰ ਮੇਂ ਕਹਿੰਦੇ ਬਾਰਿਸ਼ ਹੋ ਰਹੀ ਹੈ।
ਆਹ ਦੇਖੋ, ਤੁਹਾਨੂੰ ਦਿਖਾਉਂਦੇ ਇੱਧਰੋਂ।
ਰੀਲ ਨਹੀਂ।
ਆਹ ਇੱਥੋਂ ਲੈ ਕੇ ਉਹ ਦੇਖੋ ਸਾਰੇ ਧੁੰਦ ਪਈ, ਉਹ ਪਤਾ ਨਹੀਂ ਕੀ ਚੱਕਰ ਹੋਇਆ, ਇਹ ਅਜੀਬ ਜਿਹਾ ਜਿੱਦਾਂ ਹੁਮਸ ਜਿਹੀ ਹੁੰਦੀ ਨਾ, ਉਹ ਦੇਖੋ। ਸਭ ਤੋਂ ਪਹਿਲਾਂ ਤਾਂ ਯਾਰ ਆਹ ਬਹੁਤ ਧੱਕਾ ਕਰਦੇ ਆ। ਆਹ ਦੇਖੋ ਇੱਥੇ ਨਾ ਪਰਚੀ ਜਿਹੜੀ ਟੋਲ ਟੈਕਸ ਸੀਗੀ, ਅੱਗੇ 40 ਰੁਪਏ ਸੀਗਾ ਤੇ ਉਹ ਹੁਣ ਕਰਤਾ ਆ 70 ਰੁਪਏ ਸਿੱਧਾ ਹੀ ਸਿੱਧਾ। 10 ਨਾ 10 ਰੁਪਏ, 10 20 ਨਹੀਂ ਵਧਾਏ, ਸਿੱਧਾ ਹੀ 30 ਰੁਪਏ ਵਧਾ ਕੇ 70 ਰੁਪਏ ਕਰਤਾ ਆ। ਇਹ ਯਾਰ ਜ਼ਿਆਦਾ ਧੱਕਾ ਆ। ਉੱਦਾਂ ਵੀ ਨਰਾਤੇ ਦੇ ਵਿੱਚ ਤਾਂ ਇਹ ਸਾਰਾ ਕੁਝ ਬੰਦ ਕਰਨਾ ਚਾਹੀਦਾ ਆ। ਤੇ ਉਸ ਤੋਂ ਬਾਅਦ ਆਹ ਜਿਹੜੇ ਕੈਮਰੇ ਲੱਗੇ ਹੋਏ ਆ, ਆਹ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਆਹ ਦੇਖੋ, ਇਹ ਸੱਚੀ ਵਿੱਚ ਚੱਲਦੇ ਪਏ ਆ, ਇਹ ਕੈਮਰੇ ਸੱਚੀ ਚੱਲਦੇ ਪਏ ਆ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਸਾਰੇ ਵਧੀਆ ਹੋਵੋਗੇ। ਇਹ ਆ ਸਾਡਾ ਅੱਜ ਦਾ ਨਵਾਂ ਵਲੌਗ। ਤੇ ਪਹਿਲਾਂ ਤਾਂ ਇਹ ਦੱਸਿਓ, ਜਿਹੜੇ ਚਾਰੋਂ ਪਾਰਟ ਪਾਏ ਤੁਹਾਨੂੰ ਅਸੀਂ ਉਹ ਘੁੰਮਣ ਵਾਲੇ, ਹੜ੍ਹ ਵਾਲੇ ਇਲਾਕਿਆਂ ਵਾਲੇ, ਮਾਤਾ ਚਿੰਤਪੁਰਨੀ ਦੇ, ਜੋਗਿੰਦਰ ਨਗਰ ਦੇ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਦੇ ਲੱਗੇ ਉਹ ਵਲੌਗ, ਠੀਕ ਆ। ਤੇ ਗੱਡੀ ਮੇਰੀ ਆ ਦੇਖ ਲਓ, ਇੱਥੇ ਹੀ ਖੜੀ ਆ, 2 ਦਿਨ ਹੋ ਗਏ, ਹਜੇ ਮੈਂ ਧੋਤੀ ਨਹੀਂ ਹੈਗੀ। ਤੇ ਮੈਂ ਕਿਹਾ ਪਹਿਲਾਂ ਮੀਂਹ ਮੂੰਹ, ਓਹੋ ਸ਼ੀਸ਼ਾ ਖੁੱਲਾ ਰਹਿ ਗਿਆ ਰਾਤ, ਲੈ ਲਓ, ਪਾਣੀ ਨਾ ਵੜ ਗਿਆ ਹੋਵੇ ਮੀਂਹ ਦਾ ਅੰਦਰ, ਇਹ ਵੀ ਪੰਗਾ ਪੈ ਜਾਣਾ। ਚਾਬੀ ਵੀ ਅੰਦਰ, ਚੱਲ ਇਹਨੂੰ ਬਾਅਦ ਚੋਂ ਦੇਖਦਾ। ਤੇ ਮੈਂ ਵੀ ਨਹਾਉਣਾ ਧੋਣਾ ਆ, ਹੁਣ ਅਸੀਂ ਜਾਣਾ ਆ ਸ਼ਹਿਰ ਨੂੰ, ਇੱਕ ਦੋ ਕੰਮ ਜੇ ਆ, ਪਹਿਲਾਂ ਤਾਂ ਉਹ ਨਿਬੇੜ ਕੇ ਆਈਏ, ਤਾਂ ਫੇਰ ਮੁੜ ਕੇ ਦੇਖਦੇ ਆ ਕੀ ਹਿਸਾਬ ਆ ਕੀ ਨਹੀਂ ਹੈਗਾ। ਤੇ ਪਹਿਲਾਂ ਨਹਾ ਧੋ ਕੇ ਰੈਡੀ ਹੁੰਨੇ ਸ਼ਹਿਰ ਲਈ। ਜੀ ਰੈਡੀ ਗਏ ਆ ਹੋ, ਹੁਣ ਚੱਲਦੇ ਆ ਸ਼ਹਿਰ ਨੂੰ। ਕਾਲੂ ਨੂੰ ਚੱਕਦਾ ਮੈਂ ਪਹਿਲਾਂ ਘਰੋਂ, ਅੱਜ ਕਾਲੂ ਵੀ ਨਹੀਂ ਡਿਊਟੀ, ਅੱਜ ਛੁੱਟੀ ਕੀਤੀ ਆ ਉਹਨੇ। ਤੇ ਚੱਲਦੇ ਆ ਪਹਿਲਾਂ ਤਾਂ ਸ਼ਹਿਰ ਨੂੰ, ਕਾਲੂ ਨੂੰ ਬਿਠਾਉਂਦੇ ਆ। ਕਾਲੂ ਵੀ ਕਈ ਦਿਨ ਬਾਅਦ ਚੱਲਾ ਅੱਜ, ਨਹੀਂ ਤਾਂ ਫੈਕਟਰੀ ਫਸਿਆ ਸੀ, ਹਫ਼ਤਾ ਹੋ ਗਿਆ ਉਹਨੂੰ। ਤੇ ਅੱਜ ਘੁਮਾਉਂਦੇ ਆ ਉਹਨੂੰ ਵੀ ਸ਼ਹਿਰ। ਗਿਆ ਮੈਂ ਪਹੁੰਚ, ਹੁਣ ਕਾਲੂ ਆਉਂਦਾ ਤਾਂ ਆ ਹੀ ਗਿਆ, ਆ ਹੀ ਗਿਆ। ਤੇ ਅੱਜ ਕੰਮ ਕਈ ਆ, ਮੈਂ 2-3 ਦਿਨ ਬਾਅਦ ਵਲੌਗ ਬਣਾਉਣ ਲੱਗਾ, ਇੱਧਰਲਾ ਬਣਾਇਆ ਹੀ ਨਹੀਂ ਮੈਂ, ਕਿਉਂਕਿ ਹਜੇ ਉਹ 2-3 ਦਿਨ ਉਹੀ ਪਾਉਣੇ ਸੀਗੇ ਨਾ, ਉਹਦੇ ਕਰਕੇ ਬਣਾਏ ਨਹੀਂ। ਅੱਜ ਦੇਖਦੇ ਆ, ਅੱਜ ਹੁਣ ਕਈ ਕੰਮ ਆ, ਵਲੌਗ ਕਈ ਪਾਸੇ ਜਾਣ ਵਾਲੇ ਆ।
ਅੱਜ ਮੈਂ ਵੀ ਐਨਕਾਂ ਲਾ
ਹਾਂ ਵਾਹ, ਅੱਜ ਤਾਂ ਕਾਲੂ ਨੇ ਵੀ ਕਾਲੀਆਂ ਐਨਕਾਂ ਲਾ ਲਈਆਂ ਅੱਜ।
ਹੋਰ ਤੇ
ਹੋਰ ਵਧੀਆ ਆ ਫੜੀ। ਯਾਰ ਮੇਰਾ ਸ਼ਹਿਰ ਦਾ ਕੰਮ ਫਸਿਆ ਇੱਕ, 6 ਮਹੀਨੇ ਹੋ ਚੱਲੇ ਆ, ਉਹੀ ਨਹੀਂ ਸਿਰੇ ਚੜਦਾ, ਉਹਦੇ ਚੱਕਰ 'ਚ ਬਹੁਤ ਗੇੜੇ ਮਾਰਨੇ ਪੈਂਦੇ ਮੈਨੂੰ ਸ਼ਹਿਰ ਨੂੰ। ਹੁਣ ਅੱਜ ਫੇਰ ਮਿੰਨੀ ਸੈਕਟਰੀਏਟ ਚੱਲੇ ਆ ਤੇ ਦੇਖਦੇ ਆ ਕੀ ਬਣਦਾ ਅੱਜ।
ਲਓ ਜੀ, ਕਾਲੂ ਨੂੰ ਚਾਹੀਦਾ ਸੀ ਹੈਲਮਟ ਤੇ ਉਹ ਫੈਕਟਰੀ ਦੇ ਵਿੱਚ ਇਹਨੂੰ ਅੰਦਰ ਐਂਟਰ ਨਹੀਂ ਹੋਣ ਦਿੰਦੇ ਹੈਗੇ, ਤੇ ਉਹਦੇ ਲਈ ਹੈਲਮਟ ਮੰਗਦੇ ਹੀ ਮੰਗਦੇ ਆ ਫੈਕਟਰੀ ਵਾਲੇ, ਕਿਉਂਕਿ ਅੰਦਰ ਜਾਣ ਹੀ ਨਹੀਂ ਦਿੰਦੇ ਉੱਦਾਂ। ਤੇ ਉਹ ਕਾਲੂ ਨੂੰ ਲੈ ਕੇ ਦਿੱਤਾ ਹੈਲਮਟ। ਤੇ ਆ ਭਾਜੀ ਦੀ ਦੁਕਾਨ ਆ ਚੌਹਾਲ ਆਦਮਵਾਲ ਰੋਡ ਦੇ ਉੱਤੇ, ਤੇ ਭਾਜੀ ਨੇ ਬਹੁਤ ਵਧੀਆ ਰੇਟ ਲਾਇਆ ਸਾਨੂੰ। ਕਾਲੂ
ਮੈਂ ਹੈਲਮਟ ਵੇਚਣੇ ਆ ਹੁਣ।
ਨਹੀਂ ਨਹੀਂ, ਕੰਮ ਯਾਰ ਕੋਈ ਵੀ ਵਧੀਆ। ਚੱਕ ਲੈ ਹੈਲਮਟ, ਕਿੱਥੇ ਆ ਤੇਰਾ ਹੁਣ?
ਕੰਮ ਕੋਈ ਨਹੀਂ ਹੁੰਦਾ ਛੋਟਾ ਵੱਡਾ ਕੰਮ ਸਭ।
ਚੱਲ ਚੱਲ, ਉਹ ਹੈਲਮਟ ਲੈ ਕੇ ਬਹਿ ਗਿਆ ਤੂੰ, ਚੱਲ ਚੱਲੀਏ ਹੁਣ।
ਮੈਂ ਹੈਲਮਟ ਤਾਂ ਵੇਚ ਲਵਾਂ ਦੋ ਕੁ।
ਚਲੋ ਅੱਗੇ ਤੁਹਾਨੂੰ ਦਿਖਾਉਣੇ ਇੱਕ ਚੀਜ਼ ਹੋਰ, ਬਹੁਤ ਜ਼ਰੂਰੀ ਗੱਲ ਕਰਾਂ ਤੁਹਾਡੇ ਨਾਲ ਅੱਗੇ ਜਾ ਕੇ।
ਚਸ਼ਮੇ ਵੀ ਆ।
ਓਏ ਆ ਜਾ ਹੁਣ, ਆ ਜਾ, ਤੁਰ ਪਾ ਭਰਾਵਾ, ਲੈ ਲਿਆ ਹੈਲਮਟ, ਕਿੱਥੇ ਤੇਰਾ? ਆ ਦੇ ਆ ਦੇ, ਬੱਲੇ ਤੇਰਾ ਸੇਵਕਾ, ਨਵਾਂ ਹੈਲਮਟ ਲੈ ਲਿਆ ਕਾਲੂ ਨੇ। ਓਕੇ ਰਿਪੋਰਟ ਹੋਈ ਪਈ ਆ।
ਇਹ ਤਾਂ ਮਾੜਾ ਜਿਹਾ ਲਾਣੇ ਪੈਣਾ ਆ, ਡਿਊਟੀ ਜਾਂਦੇ ਆ।
ਚੱਲ ਚੱਲ ਚੱਕ ਚੱਲੀਏ ਫਿਰ, ਉੱਥੇ ਇੱਕ ਵੀਡੀਓ ਬਣਾਉਣੀ ਨਾਲੇ। ਚਲਾ ਤੂੰ ਇਹਨੂੰ, ਸਕੂਟਰੀ ਚਲਾ। ਲੰਗਰ ਹੀ ਲੰਗਰ ਚੱਲ ਪਿਆ ਹੁਣ, ਆਹ ਦੇਖ ਲਓ, ਆ ਵੀ ਨਵਾਂ ਤਿਆਰ ਹੋ ਗਿਆ ਸਾਰਾ। ਤੇ ਆਹ ਮਾਤਾ ਦੇ ਅੱਜ ਘੱਟ ਆ, ਸ਼ਨੀਵਾਰ ਐਤਵਾਰ ਜ਼ਿਆਦਾ ਲੱਗੇ ਸੀ, ਹੁਣ ਜ਼ਿਆਦਾ ਲੰਗਰ ਲੱਗਣੇ ਆ 24 ਤੋਂ ਬਾਅਦ। ਆਹ ਦੇਖੋ, ਆਹ ਕੋਈ ਤੁਹਾਨੂੰ ਸਾਰੀਆਂ ਜਗ੍ਹਾ ਇੱਦਾਂ ਦੀ ਨਹੀਂ ਮਿਲਣੀ ਜਿੱਥੇ ਲੰਗਰ ਨਾ ਹੋਵੇ। ਆਹ ਦੇਖੋ, ਆਹ ਖਿਡੌਣੇ, ਆਹ ਸਾਰਾ ਕੁਝ ਨਾ, ਸਾਰਾ ਰੋਡ ਦੇਖਿਓ। ਆਹ ਤੁਸੀਂ ਹਿਸਾਬ ਲਾ ਲਓ, ਪਹਿਲਾਂ ਕਿੰਨੀ ਵਾਰ ਵੀਡੀਓ ਤੁਹਾਨੂੰ ਦਿਖਾਇਆ, ਖਾਲੀ ਸੀਗਾ ਰੋਡ, ਤੇ ਹੁਣ ਹੀ ਦੇਖ ਲਓ ਕਿੰਨਾ ਕੁਝ ਖੁੱਲ ਗਿਆ ਇੱਥੇ। ਆਹ ਲਓ,
ਹਾਂ, ਨਿਆਣੇ ਖੇਡੀ ਜਾਂਦੇ।
ਹੋਰ ਜਿੱਥੇ ਦੇਖੋ ਕੁਛ ਨਾ ਕੁਛ ਖੁੱਲੀ ਜਾਣਾ। ਆਹ ਦੇਖੋ, ਆਹ ਖੁੱਲ ਗਿਆ ਨਵਾਂ। ਯਾਰ ਸਾਡਾ ਉਹ ਰੋਡ ਆ, ਅਸੀਂ ਸਪੈਸ਼ਲ ਰੋਡ ਕਰਕੇ ਵੀਡੀਓ ਬਣਾਉਣੀ। ਉਹ ਮਾਤਾ ਦੇ ਨਾ ਨਰਾਤੇ ਚਾਲੂ ਹੋ ਗਏ ਆ, ਬਹੁਤ ਜ਼ਿਆਦਾ ਟੁੱਟਿਆ, ਗੱਡੀਆਂ ਫਾੜ ਫਾੜ ਵੱਜਦੀਆਂ ਉਹਦੇ ਵਿੱਚ, ਤੇ ਗੱਡੀਆਂ ਫਾੜ ਫਾੜ ਕਰਕੇ ਵੱਜਦੀਆਂ ਉਹਦੇ ਵਿੱਚ ਜਾ ਕੇ। ਤੇ ਆਹ ਦੇਖੋ ਲੰਗਰ ਤਾਂ ਐਨ ਸਾਰੇ ਪਾਸੇ A to Z ਤਿਆਰੀ ਹੋ ਗਈ ਹੈ ਲੰਗਰਾਂ ਦੀ। ਬਸ ਉਹ ਰੋਡ ਸਾਡਾ ਕਿਤੇ ਸੈੱਟ ਹੋ ਜਾਵੇ ਨਾ ਕੰਮ, ਫੇਰ ਓਕੇ ਰਿਪੋਰਟ ਆ। ਰੋਡ ਕਰਕੇ ਥੋੜ੍ਹਾ ਜਿਹਾ ਸਾਡੀਆਂ ਗੱਡੀਆਂ ਦਾ ਬਹੁਤ ਸੰਗਤਾਂ ਔਖੀਆਂ ਹੁੰਦੀਆਂ, ਉਹਦੀ ਕਰਕੇ ਸਪੈਸ਼ਲ ਵੀਡੀਓ ਬਣਾਉਣ ਲੱਗੇ ਅਸੀਂ। ਆਹ ਰੋਡ ਆ ਜੀ, ਦੇਖੋ ਇੱਥੇ ਪੱਥਰ ਪਾਏ ਹੋ ਆ, ਆਹ ਤਾਂ ਥੋੜ੍ਹਾ ਜਿਹਾ ਘੱਟ ਹੋ ਗਿਆ ਆ, ਪਰ ਇਹ ਪੂਰਾ ਰੋਡ ਬਣਨਾ ਚਾਹੀਦਾ, ਕਿਉਂਕਿ ਨਰਾਤਿਆਂ ਦੇ ਵਿੱਚ ਬਹੁਤ ਔਖਾ ਹੋਣਾ ਇੱਥੇ ਆ ਕੇ ਯਾਰ। ਇਹ ਰੋਡ ਬਸ ਇਹਨਾਂ ਨੇ ਉੱਪਰੋਂ ਉੱਪਰੋਂ ਪੈਚ ਜੇ ਲਾ ਕੇ ਸਾਰਾ ਕੁਝ ਕਰਤਾ। ਇਹ ਰੋਡ ਇਦਾਂ ਕਿ ਪੂਰਾ ਰੋਡ ਸਾਡਾ ਠੀਕ ਆ, ਇਹ ਪੂਰਾ ਇੱਕ ਨੰਬਰ ਰੋਡ ਬਣਿਆ ਇਹ, ਸਿਰਫ ਆਹ ਇੰਨਾ ਕੁ ਟੋਟਾ ਜਿਹਾ ਹੀ ਖਰਾਬ ਆ, ਇਹੀ ਨਹੀਂ ਬਣਦਾ ਹੈਗਾ। ਆਹ ਦੇਖੋ ਇੱਥੇ ਸੰਗਤਾਂ ਨੇ ਲੰਘਣਾ, ਮੁੜ ਕੇ ਕੀ ਕਰੂਗੇ ਸੰਗਤਾਂ ਇੱਥੋਂ ਗੱਡੀਆਂ ਦੇ ਵਿੱਚ। ਆਹ ਟੋਏ ਤਾਂ ਮਿੱਟੀ ਆਹ ਦੇਖੋ ਤਾਂ ਆਹ ਹੁਣ ਜੇ ਨਹੀਂ ਬਜਰੀ ਪਾਈ ਆ, ਇਹ ਫੇਰ ਪੱਟ ਹੋ ਗਈ ਆ। ਤੇ ਯਾਰ ਸਾਰਿਆਂ ਨੂੰ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਕਿ ਸਾਡੀ ਰੋਡ ਬਣਾ, ਜੇ ਨਰਾਤਿਆਂ ਤੋਂ ਪਹਿਲਾਂ ਬਣ ਜਾਵੇ ਫਿਰ ਤਾਂ ਬਹੁਤ ਵਧੀਆ ਗੱਲ ਆ। ਇਹ ਸਾਰਾ ਰਸਤਾ ਸਾਡਾ ਠੀਕ ਆ, ਸਾਰਾ ਰੋਡ ਬਾਕੀ ਸ਼ਹਿਰ ਤੱਕ ਠੀਕ ਆ, ਸਿਰਫ ਆਹੀ ਖਰਾਬ ਆ ਇੱਥੋਂ ਇੰਨਾ ਕੁ।
ਬੇਨਤੀ ਹੈ ਕਿ ਜਲਦੀ ਤੋਂ ਜਲਦੀ ਬਣਾ ਦੇਣਾ ਇਹ ਸਾਡਾ ਰੋਡ।
ਹਾਂ, ਇਹ ਬੇਨਤੀ ਯਾਰ ਸਾਡੀ, ਨਰਾਤਿਆਂ ਤੋਂ ਪਹਿਲਾਂ ਪਹਿਲਾਂ ਬਣ ਜਾਵੇ ਨਾ, ਇਹ ਨਰਾਤੇ 25 ਨੂੰ ਆ ਤਾਂ ਬਹੁਤ ਵਧੀਆ ਹੋ ਜਾਣਾ ਇਹ। ਆਹ ਗੱਡੀਆਂ ਵਿਚਾਰਿਆਂ ਸਾਰਿਆਂ ਦਾ ਬਹੁਤ ਔਖਾ ਲੰਘਣ ਨੂੰ। ਉੱਥੇ ਤੁਹਾਨੂੰ ਦਿਖਾਉਂਦੇ ਗੱਡੀ ਜਦੋਂ ਉਹ ਟਰੱਕ ਆਇਆ ਇੱਥੋਂ, ਬੜਾ ਸੋਹਣਾ ਸਾਰਾ ਰੋਡ ਪਿੱਛੋਂ ਦੇਖੋ, ਬੜੀ ਸੋਹਣੀ ਗੱਡੀ ਆਉਂਦੀ ਆ, ਟਰੱਕ, ਆਟੋ ਵਗੈਰਾ ਸਾਰਾ ਬੜਾ ਸੋਹਣਾ ਆਉਂਦਾ ਆ। ਇੱਥੇ ਆ ਕੇ ਸਾਰਾ ਕੰਮ ਖਰਾਬ ਹੋ ਜਾਂਦਾ ਆ।
ਜਿਹੜੇ ਬੰਦਿਆਂ ਨੂੰ ਪਤਾ ਆ ਉਹਨਾਂ ਉਹ ਤਾਂ ਹੌਲੀ ਕਰ ਲੈਂਦੇ ਆ।
ਹਾਂ, ਆਹ ਦੇਖੋ, ਆਹ ਦੇਖੋ ਹੁਣ, ਉਹ ਦੇਖੋ, ਇਹ ਬੜਾ ਯਾਰ ਕੰਮ ਖਰਾਬ ਹੈ ਇਹਦਾ, ਛੇਤੀ ਤੋਂ ਛੇਤੀ ਹੋ ਜਾਵੇ ਨਰਾਤੇ ਤੋਂ ਪਹਿਲਾਂ ਪਹਿਲਾਂ ਤਾਂ ਬਹੁਤ ਵਧੀਆ ਗੱਲ ਆ। ਕੀ ਕਹਿਣਾ ਕੱਲ੍ਹ ਤੂੰ?
ਮੈਂ ਕਿਹਾ ਜਿਹੜੇ ਬੰਦੇ ਬਾਹਰੋਂ ਆਉਂਦੇ ਆ ਨਾ ਘੁੰਮਣ ਫਿਰਨ, ਜਿਨ੍ਹਾਂ ਨੂੰ ਨਹੀਂ ਪਤਾ ਰੋਡ ਬਾਰੇ, ਉਹਨਾਂ ਦੀਆਂ ਗੱਡੀਆਂ ਪਾੜ ਪਾੜ ਵੱਜਦੀਆਂ ਇੱਥੇ।
ਹਾਂ, ਉਹਦੇ ਪਿੱਛੇ ਹੁਣ ਜਿੱਦਾਂ ਕੋਈ ਆਉਂਦਾ, ਉਹਨਾਂ ਨੂੰ ਲੱਗਦਾ ਖਣੀ ਪਤਾ ਨਹੀਂ ਕਾਹਤੇ ਹੌਲੀ ਕੀਤਾ ਆ। ਉਹ
ਤੇ ਜਿਹੜੇ ਟੂ ਵੀਲਰ ਵਹੀਕਲ ਆ, ਉਹ ਵੀ ਕਈ ਬੰਦੇ ਡਿੱਗਦੇ ਆ, ਐਕਸੀਡੈਂਟ ਹੁੰਦੇ ਆ। ਇਸ ਲਈ ਇਹੀ ਬੇਨਤੀ ਹੈ ਕਿ ਇਹਨੂੰ ਬਣਾ ਦਿੱਤਾ ਜਾਵੇ।
ਹਾਂ, ਆਹ ਦੇਖੋ, ਜੇ ਜਿਹਨੂੰ ਨਹੀਂ ਪਤਾ ਉਹ ਤਾਂ ਵਿਚਾਰਾ ਸਿੱਧਾ ਹੀ ਲੰਘ ਜਾਂਦਾ ਆ। ਤੇ ਯਾਰ ਨਰਾਤਿਆਂ ਤੇ ਸਾਰਾ, ਕਿਉਂਕਿ ਇੱਥੇ ਹੋਰ ਗੰਦ ਗੁੰਦ ਜਿਹੜਾ ਪੈਣਾ ਨਾ ਖਾਣ ਪੀਣ ਦਾ, ਕਿਸੇ ਨੇ ਖਾ ਕੇ ਕੁਛ ਸਿੱਟਿਆ ਹੋਣਾ, ਉਹਦੇ ਕਰਕੇ ਹੋਰ ਖਰਾਬ ਹੋ ਜਾਣਾ ਇਹ। ਆਹ ਮੀਂਹ ਕਰਕੇ ਆਹ ਦੇਖੋ ਗੱਡੀਆਂ ਆਉਂਦੀਆਂ ਪਿੱਛੇ, ਜਿਹਨੂੰ ਨਹੀਂ ਪਤਾ ਇਹ ਉਹ ਦੇਖੋ ਕਿੱਦਾਂ ਫਾੜ ਫਾੜ ਵੱਜ ਰਿਹਾ ਆ ਕੇ। ਆਹ ਬੱਸ ਆਈ, ਆਹ ਦੇਖੋ ਪਿੱਛੇ ਬੜੀ ਸੋਹਣੀ ਗੱਡੀ ਆਉਂਦੀ, ਇੱਥੇ ਆ ਕੇ ਬ੍ਰੇਕਾਂ ਮਾਰਨੀਆਂ ਹੀ ਪੈਂਦੀਆਂ ਆ। ਜੀ ਸ਼ਹਿਰੋਂ ਆ ਗਏ ਆ ਤੇ ਯਾਰ ਸਾਡਾ ਰੋਡ ਬਣਨਾ ਚਾਹੀਦਾ। ਇਹ ਵੀਡੀਓ ਸ਼ੇਅਰ ਕਰਿਓ ਸਾਡੇ ਯਾਰ ਜਿੰਨੀ ਹੋ ਸਕਦਾ। ਇਹ ਰੋਡ ਬਹੁਤ ਜ਼ਰੂਰੀ ਹੈ ਕਿਉਂਕਿ ਨਰਾਤਿਆਂ ਤੱਕ ਯਾਰ ਸਾਰਾ ਰੋਡ ਠੀਕ ਆ, ਆ ਇੰਨਾ ਕੁ ਵਿੱਚ ਟੁੱਟਿਆ, ਇਹ ਬਣ ਗਿਆ ਨਾ ਫੇਰ ਬਹੁਤ ਵਧੀਆ ਹੋ ਜਾਣਾ, ਕਿਉਂਕਿ ਸੰਗਤਾਂ ਸਾਨੂੰ ਨਹੀਂ, ਅਸੀਂ ਤਾਂ ਸਾਡਾ ਤਾਂ ਕੋਈ ਨਹੀਂ, ਸੰਗਤਾਂ ਨੂੰ ਬਹੁਤ ਔਖਾ ਹੋਣਾ। ਰਾਤ ਨੂੰ ਜਿਹੜੀਆਂ ਗੱਡੀਆਂ ਆਉਂਦੀਆਂ ਨਾ, ਉਹ ਜਿਨ੍ਹਾਂ ਨੂੰ ਤਾਂ ਪਤਾ ਤਾਂ ਹੌਲੀ ਹੋ ਜਾਂਦੇ ਆ, ਹੁਣ ਪਿੱਛੋਂ ਜਿਹੜੇ ਆਉਂਦੇ ਉਹ ਸੋਚਦੇ ਕਿ ਰੋਡ ਪੱਧਰਾ ਹੀ ਆ, ਸਾਰਾ ਰੋਡ ਵਧੀਆ ਇਹ, ਉਹ ਉਨਾ ਕੀ ਟੁੱਟਾ ਆ ਉੱਥੇ ਕੁ, ਤੇ ਉਹ ਗੱਡੀਆਂ ਇੰਨੀ ਜ਼ੋਰ ਜ਼ੋਰ ਦੇ ਨਹੀਂ ਵੱਜ ਰਹੀਆਂ, ਕਿਸੇ ਦਾ ਬੰਪਰ ਨਿਕਲ ਜਾਂਦਾ, ਕਿਸੇ ਦਾ ਕੁਛ, ਟੂ ਵੀਲਰ 'ਤੇ ਵੀ ਸੱਟ ਲੱਗਣ ਦਾ ਖਤਰਾ ਆ। ਤੇ ਨਰਾਤਿਆਂ ਦਾ ਰੱਛ ਪੈਣਾ ਹੋਰ ਨਹੀਂ ਪਤਾ ਲੱਗਣਾ ਹੈਗਾ, ਤੇ ਇੱਕ ਆਹ ਮੀਂਹ ਪੈਂਦੇ ਆ, ਤੇ ਇਸ ਕਰਕੇ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਕਿ ਸਾਡਾ ਰਸਤਾ ਬਣ ਜਾਵੇ ਛੇਤੀ ਇਹ। ਤੇ ਗੱਡੀ ਸਾਡੀ ਬਾਹਰ ਹੀ ਆ, ਇਹ ਵੀ ਧੋਣੇ ਆ, ਪਰ ਹੁਣ ਅੱਜ ਨਹੀਂ ਧੋਣੀ ਹੈਗੀ, ਅੱਜ ਹੁਣ ਸ਼ਾਮ ਨੂੰ ਜਾਣਾ ਆ ਉੱਥੇ ਨੂੰ। ਨਾਲੇ ਤੁਹਾਨੂੰ ਨਰਾਤੇ ਦਿਖਾਉਣੇ ਆ, ਨਾਲੇ ਇੱਕ ਫਾਰਮ ਦਿਖਾਉਣੇ ਭਾਜੀ ਵਾਲਾ, ਅੱਜ ਉਹ ਫਾਰਮ ਵੀ ਦਿਖਾਉਣਾ ਆ ਤੁਹਾਨੂੰ, ਤੇ ਉਹ ਸ਼ਾਮ ਨੂੰ 5 ਕੁ ਵਜੇ ਦੇਖਦੇ ਆ। ਤੇ ਹੁਣ ਰੋਟੀ ਪਾਣੀ ਖਾਈਏ ਪਹਿਲਾਂ ਤਾਂ। ਸ਼ਹਿਰੋਂ ਆ ਕੇ ਆਰਾਮ ਕਰ ਲਿਆ ਘੰਟਾ ਦੋ ਘੰਟੇ, ਤੇ ਰੋਟੀ ਪਾਣੀ ਵੀ ਖਾ ਲਿਆ ਸੀਗਾ, ਤੇ ਹੁਣ ਚੱਲਦੇ ਆ ਦੁਬਾਰਾ ਚੌਹਾਲ ਨੂੰ, ਨਾਲੇ ਨਰਾਤਿਆਂ ਦੀਆਂ ਤਿਆਰੀਆਂ ਦੇਖ ਕੇ ਆਉਂਦੇ ਆ, ਤੇ ਨਾਲੇ ਇੱਕ ਜਗ੍ਹਾ ਹੋਰ ਜਾਣਾ ਜੇ ਭਾਜੀ ਆਏ ਹੋਏ ਨਾ, ਉਹ ਆਪਣੇ ਭਾਜੀ ਦਾ ਫਾਰਮ ਦੀ ਵੀ ਉਹ ਵੀ ਦਿਖਾਉਂਦੇ ਆ ਤੁਹਾਨੂੰ। ਫਾਰਮ ਬਹੁਤ ਵਧੀਆ ਬਣਾਇਆ ਭਾਜੀ ਨੇ, ਬਹੁਤ ਵਧੀਆ ਖਾਣ ਪੀਣ ਨੂੰ, ਬੈਠਣ ਉੱਠਣ ਨੂੰ ਬਹੁਤ ਵਧੀਆ ਸਿਸਟਮ ਆ ਸਾਰਾ ਕੁਛ, ਉਹ ਵੀ ਨਾਲੇ ਤੁਹਾਨੂੰ ਦਿਖਾਉਂਦੇ ਆ ਅੱਜ। ਆਹ ਚੌਹਾਲ ਡੈਮ ਦੇ ਉੱਤੇ ਵੀ ਲੰਗਰ ਲੱਗ ਗਿਆ ਆ। ਆਹ ਦੇਖੋ, ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਜਿਹੜੀ ਜਿਹੜੀ ਥਾਂ ਮਿਲੀ ਜਾਣੀ, ਕੋਈ ਇੱਦਾਂ ਦਾ ਏਰੀਆ ਨਹੀਂ ਮਿਲਣਾ ਜਿੱਥੇ ਲੰਗਰ ਨਾ ਲੱਗਿਆ ਹੋਊਗਾ। ਹੁਣ ਤੁਹਾਨੂੰ ਸਾਰੀਆਂ ਚੈੱਕ ਕਰਾਉਂਦੇ ਆ। ਤੇ ਲੰਗਰ ਲੱਗਾ। ਤੇ ਆਹ ਦੇਖੋ ਅੱਗੇ ਜਿਹੜਾ ਕੂਣੀ ਵਾਲਾ ਕੂਣੀ ਮੋੜ ਆਉਂਦਾ ਨਾ, ਇਹ ਸਭ ਤੋਂ ਮਸ਼ਹੂਰ ਮੋੜ ਆ, ਇਹ ਲੰਘਦੇ ਇੱਕ ਲੰਗਰ ਲੱਗਾ ਆ। ਤੇ ਉਸ ਤੋਂ ਬਾਅਦ ਆਹ ਦੇਖ ਲਓ, ਅੱਗੇ ਆ ਜਾਓ, ਇਹ ਆਹ ਦੇਖੋ, ਆਹ ਵੀ ਸਾਰੇ ਆਹ ਐਤਵਾਰ ਲੱਗੇ ਸੀ, ਫਿਰ ਬੰਦ ਕਰਤੇ। ਆਹ ਦੇਖੋ, ਇਹ ਐਤਵਾਰ ਲਾਏ ਹੋਏ ਸੀਗੇ ਇਹਨਾਂ ਨੇ ਕਿ ਐਤਵਾਰ ਨੂੰ ਸੰਗਤ ਬਹੁਤ ਜ਼ਿਆਦਾ ਸੰਗਤ ਗਈ ਸੀ, ਤੁਹਾਨੂੰ ਦਿਖਾਇਆ ਹੀ ਹੋਣਾ, ਚਿੰਤਪੁਰਨੀ ਵਾਲਾ ਵਲੌਗ ਪਾਇਆ ਅਸੀਂ। ਤੇ ਉਸ ਤੋਂ ਬਾਅਦ ਆਹ ਦੇਖੋ ਇੱਥੇ ਵੀ ਆ ਗਏ, ਆਹ ਜਿਹੜਾ ਉਹ ਦੇਖੋ, ਆਹ ਟੈਂਟ ਲੱਗ ਗਿਆ, ਇੱਥੇ ਵੀ ਲੱਗ ਗਿਆ। ਆਹ ਦੇਖੋ, ਹੁਣ ਤਾਂ ਕੋਈ ਜਗ੍ਹਾ ਹੀ ਨਹੀਂ ਹੈ ਨੀ ਜਿੱਥੇ ਇੱਦਾਂ ਦੀ ਕੋਈ ਏਰੀਆ ਨਹੀਂ ਹੋਣਾ ਕਿ ਜਿਹੜਾ ਖਾਲੀ ਮਿਲ ਜੂਗਾ ਹੁਣ ਇੱਕ ਹਫ਼ਤੇ ਲਈ ਪੂਰਾ। ਤੇ ਅੱਗੇ ਆ ਜਾਓ, ਆਹ ਦੇਖ ਲਓ, ਆਹ ਲਓ।
ਪੱਕਾ ਹੀ ਟੈਂਟ ਲਾਇਆ।
ਮਾਮਾ ਐਨ ਪੱਕਾ ਸਿਸਟਮ ਕਰਦੇ, ਇੱਕ ਹਫ਼ਤਾ ਇੱਥੇ ਰਹਿਣਾ ਨਾ ਟੈਂਟ, ਫਿਰ ਮੀਂਹ ਹਨੇਰੀ ਦਾ ਪਤਾ ਨਹੀਂ ਹੋਣਾ ਹੈਗਾ। ਉਹ ਬੰਦੇ ਨੂੰ ਬਾਥਰੂਮ ਆਇਆ ਸੀ, ਬੱਸ ਰਕਾ ਕੇ ਕਰਾਉਣ ਲੱਗੇ ਉਹਦਾ ਬਾਥਰੂਮ। ਆਹ ਦੇਖੋ, ਆਹ ਦੇਖ ਆਹ ਆ।
ਸਰਕਾਰੀ।
ਨਹੀਂ ਨਹੀਂ ਸੱਚੀ ਉਹਨੂੰ ਬਾਥਰੂਮ ਆਇਆ ਸੀਗਾ, ਉਹਦੀ ਬੱਸ ਰਕਾ ਕੇ ਉਹਨੇ ਬਾਥਰੂਮ ਕੀਤਾ ਆ।
ਆਹੋ।
ਸਹੀ ਆ, ਸਹੀ ਆ, ਆਹ ਕੰਮ ਸਹੀ ਆ। ਤੇ ਅੱਗੇ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ, ਰੁਕ ਜਾਓ, ਲੰਗਰ। ਉਹ ਤਾਂ ਬਹੁਤ ਚੀਜ਼ ਵਧੀਆ ਹੁੰਦਾ, ਦਿਖਾਉਣਾ ਮੈਂ ਜਾ ਕੇ, ਰੁਕ ਜਾਓ। ਆਹ ਦੇਖੋ, ਇਹ ਟੈਂਕੀ ਤੇ ਵੀ ਹਰੇਕ ਜਗ੍ਹਾ, ਕੋਈ ਇੱਦਾਂ ਦੀ ਜਗ੍ਹਾ ਨਹੀਂ ਹੈਗੀ ਯਾਰ ਜਿੱਥੇ ਲੰਗਰ ਨਾ ਹੋਊਗਾ। ਕੋਈ ਵੀ ਇੱਦਾਂ ਦੀ ਜਗ੍ਹਾ ਬਿਲਕੁਲ ਵੀ ਇੱਕ ਕੋਨਾ ਵੀ ਹੈ ਨਹੀਂਗਾ। ਲਓ ਜੀ, ਆਹ ਦੋ ਟੈਂਟ ਆਹ ਲੱਗ ਗਏ ਆ, ਇੱਕ ਇਹ ਤੇ ਇੱਕ ਆਹ। ਤੁਹਾਨੂੰ ਇਹ ਦੱਸ ਦਿੰਦਾ, ਕੋਈ ਕੋਨਾ ਨਹੀਂ ਹੈਗਾ ਜਿੱਥੇ ਲੰਗਰ ਨਾ ਆਊਗਾ।
ਨਾਲੇ ਸਾਡੇ ਏਰੀਆ ਵੱਲ ਵਧੀਆ ਐਨ।
ਹੋਰ ਇੱਕ ਹਫ਼ਤਾ ਪੂਰਾ ਰੌਣਕ ਮੇਲਾ ਹੀ ਰਹਿਣਾ ਇੱਥੇ ਹੁਣ।
ਹਰੇਕ ਚੀਜ਼।
ਅਰੇ ਤਾਂ 2 ਦਿਨ ਹੋਰ ਵੇਟ ਕਰ ਲਓ, ਬਸ 2 ਦਿਨ ਹੋਰ ਰੁਕ ਲਓ, ਫੇਰ ਦੇਖਿਓ ਤੁਹਾਨੂੰ ਪੂਰਾ ਰੌਣਕ ਮੇਲਾ ਦਿਖਾਉਣੇ। ਤੇ ਆਹ ਰੋਡ ਪੂਰਾ ਬੰਦ ਹੋਇਆ ਹੋਣਾ ਆ।
ਜਾ ਰਹੇ ਹਰ ਸਾਰੇ।
ਆਹੋ, ਆਹ ਦੇਖੋ ਤਾਂ ਛੋਟਾ ਛੋਟਾ ਸੈਟਅਪ ਹੀ ਲੰਗਰ ਦਾ। ਅੱਛਾ, ਇਹ ਲੰਗਰ ਨਹੀਂ, ਛੱਲੀਆਂ ਦਾ। ਆਹ ਦੇਖੋ, ਆਹ ਦੁਕਾਨਾਂ ਦਕੂਨਾਂ ਬਹੁਤ ਲੱਗ ਗਈਆਂ। ਇੱਕ ਆਹ ਦੇਖੋ, ਆਹ ਲੰਗਰ ਲੱਗ ਗਿਆ ਦੋ। ਇਹ ਆਹ ਦੇਖੋ, ਇੱਥੇ ਕਾਲੂ ਮੈਂ ਸਪੈਸ਼ਲ ਰੁਕਣ ਆਇਆ ਤਾਂ ਕਰਕੇ ਇੱਕ ਆਹ ਲੰਗਰ ਲੱਗਣਾ, ਇੱਕ ਆਹ ਲੱਗਣਾ ਇੱਥੇ। ਮਾਮਾ ਕਾਲੂ, ਇਹਨਾਂ ਦਾ ਸਾਹਮਣੇ ਕੰਪੀਟੀਸ਼ਨ ਚੱਲਦਾ ਹੁੰਦਾ ਆ। ਉਹਨਾਂ ਨੇ ਕਹਿਣਾ ਅਸੀਂ ਆਹ ਲਾਤਾ, ਇਹਨੇ ਕਹਿਣਾ ਮੱਕੀ ਦੀ ਰੋਟੀ, ਉਹਨੇ ਕਹਿਣਾ ਪੀਜ਼ਾ, ਇਹਨੇ ਕਹਿਣਾ ਸਮੋਸੇ। ਸੱਚੀ ਦੇਖ ਲਈ ਤੂੰ ਇੱਥੇ, ਯਕੀਨ ਨਹੀਂ ਮੰਨਣਾ ਨਾ, ਇੱਕ ਹਫ਼ਤਾ ਇੱਥੇ ਕੰਪੀਟੀਸ਼ਨ ਰਹਿਣਾ ਇਹਨਾਂ ਦਾ ਆਹਮੋ ਸਾਹਮਣੇ।
ਇੱਕ ਨੇ ਕਹਿਣਾ ਆਈਸਕ੍ਰੀਮ,
ਹਾਂ ਹਾਂ, ਇੱਕ ਨੇ ਕਹਿ ਦੇਣਾ ਕਿ ਅਸੀਂ ਆਈਸਕ੍ਰੀਮ, ਇਹਨੇ ਕੋਈ ਜੂਸ ਲਾ ਦੇਣਾ ਆ, ਇਹਨਾਂ ਨੇ ਕਹਿਣਾ ਪੀਜ਼ਾ, ਉਹ ਨਹੀਂ ਅੱਗੇ ਹੋਰ ਨਿਊਡਲ ਕਰ ਦੇਣੇ ਆ, ਇਹਨੀ ਉੱਦਾਂ ਦਾਲ ਰੋਟੀ ਰੱਖ ਦੇਣੀ, ਇਹਨੀ ਮੱਕੀ ਦੀ ਰੋਟੀ ਰੱਖ ਦੇਣੀ।
ਉੱਧਰ ਜੂਸ।
ਇੱਕ ਹਫ਼ਤਾ ਜਾਣੀ ਕਿ ਇੱਥੇ ਕੰਪੀਟੀਸ਼ਨ ਹੀ ਚੱਲਣਾ ਇਹਨਾਂ ਦਾ ਆਹਮੋ ਸਾਹਮਣੇ। ਤੇ ਚਲੋ ਉੱਪਰ ਜਾ ਕੇ ਦੇਖ ਕੇ ਆਉਂਦੇ ਹੋਰ ਉੱਪਰ ਕੀ ਪ੍ਰੋਗਰਾਮ ਆ।
ਅੱਜ 23 ਤਰੀਕ ਆ ਭਾਜੀ।
ਆਹੋ, ਅੱਜ 23 ਆ ਮਾਮਾ, ਦੇਖ ਲਾ, 23 ਤੋਂ ਪਹਿਲਾਂ ਹੀ ਸੰਗਤਾਂ ਦੇਖੋ ਹੁਣੀ ਜਾਣ ਲੱਗ ਪਈਆਂ ਮੱਥਾ ਟੇਕਣ ਲਈ, ਕਿਉਂਕਿ ਅਸੀਂ ਐਤਵਾਰ ਗਏ ਸੀ ਨਾ।
ਤੇ
ਕਿੰਨੇ ਕਿੰਨੇ ਦਿਨ ਹੋ ਗਏ ਆ? ਉਹ ਦੇਖੋ ਲੰਗਰ ਚੱਲਦੇ ਇੱਥੇ ਵੀ।
ਲੰਗਰ ਦੇਖੋ।
ਐਤਵਾਰ ਨੂੰ ਕਿੰਨੀ ਤਰੀਕ ਸੀਗੀ?
ਐਤਵਾਰ ਨੂੰ।
20 ਤਰੀਕ ਸੀਗੀ। ਅਸੀਂ 20 ਨੂੰ ਗਏ ਸੀਗੇ, 20 ਤਰੀਕ ਨੂੰ ਵੀ ਪੂਰਾ ਐਨ ਰਸ਼ ਸੀ ਮਾਤਾ ਦੇ, 1 ਕਿਲੋਮੀਟਰ ਦੀ ਲਾਈਨ ਸੀਗੀ। ਤੇ ਹੁਣ ਦੇਖ ਲੈ ਅੱਗੇ ਤੋਂ ਅੱਗੇ ਵਧਣਾ ਹੀ ਆ, ਪਰ ਉਦਣ ਐਤਵਾਰ ਵੀ ਸੀਗਾ। ਹੁਣ ਤਾਂ ਨਰਾਤਿਆਂ ਦੇ ਵਿੱਚ ਤਾਂ 10-10 ਘੰਟੇ ਲੱਗ ਜਾਂਦੇ ਮੱਥਾ ਟੇਕਣ ਨੂੰ ਮਾਤਾ ਦੇ।
ਹਾਂ।
ਓਏ ਆਹ ਕੀ ਹੋਇਆ ਯਾਰ ਕਾਲੂ?
ਮੈਂ ਵੀ ਇਹੀ ਦੇਖਦਾ, ਅੱਜ ਬਿੱਲੇ ਕੇ ਘਰ ਮੇ ਕਹਿੰਦੇ ਬਾਰਿਸ਼ ਹੋ ਰਹੀ ਹੈ।
ਆਹ ਦੇਖੋ, ਤੁਹਾਨੂੰ ਦਿਖਾਉਂਦੇ ਇਧਰੋਂ।
ਰੀਲ ਨਹੀਂ ਦੇਖੀ ਤੁਸੀਂ ਉਦੋਂ?
ਆਹ ਸਾਰੇ ਪਹਾੜ ਨਾ ਆਹ ਫੋਨ ਦੀ ਥੋੜੀ ਜਿਹੀ ਕਲੈਰਿਟੀ ਆਈਫੋਨ ਕਰਕੇ ਨਾ ਥੋੜ੍ਹਾ ਸਾਫ਼ ਘੱਟ ਦਿੰਦਾ ਆ। ਆਹ ਇੱਥੋਂ ਲੈ ਕੇ ਉਹ ਦੇਖੋ ਸਾਰੇ ਧੁੰਦ ਪਈ, ਉਹ ਪਤਾ ਨਹੀਂ ਕੀ ਚੱਕਰ ਹੋਇਆ, ਇਹ ਅਜੀਬ ਜਿਹਾ ਜਿੱਦਾਂ ਹੁਮਸ ਜਿਹੀ ਹੁੰਦੀ ਨਾ, ਉਹ ਦੇਖੋ ਉਹ ਦੇਖੋ, ਆਹ ਦੇਖੋ, ਆਹ ਤੁਹਾਨੂੰ ਦਿਸਣਾ ਹੁਣ, ਆਹ ਦੇਖੋ, ਇਹ ਪਤਾ ਨਹੀਂ ਕੀ ਚੱਕਰ ਆ, ਅਜੀਬ ਧੁੰਦ ਧੁੰਦ ਜੀ ਪਈ ਉਹ ਆ। ਧੁੰਦ ਆ ਕਿ ਪਤਾ ਨਹੀਂ ਬੱਦਲ ਆ ਕਿ ਕੀ ਸਿਸਟਮ ਆ ਇਹ, ਆ ਦੇਖੋ।
हर जगह बारिश हो रही है लेकिन बिल्ले के घर पे सूरज उगा है।
बिल्ले के घर बारिश नहीं हो रही।
ਏਦਾਂ ਆ।
ਪਤਾ ਨਹੀਂ ਕੀ ਸਿਸਟਮ ਆ। ਆਹ ਦੇਖੋ ਤਾਂ ਇੱਧਰ ਵੀ ਧੁੰਦ ਧੁੰਦ ਪਈ ਉਹ ਆ ਦੇ, ਆ ਵੀ ਧੁੰਦਲਾ ਧੁੰਦਲਾ ਜਿਹਾ ਇੱਧਰਲੀ ਸਾਈਡ ਤੇ। ਜਾਂ ਤਾਂ ਹੁੰਮ ਜਿਹਾ ਨਹੀਂ ਜਿਹੜਾ ਚੜਦਾ ਹੁੰਦਾ, ਜਿੱਦਾਂ ਇਹ ਹੁੰਮ ਜਿਹਾ ਨਹੀਂ ਹੋ ਜਾਂਦਾ ਮੀਂਹ ਤੋਂ ਬਾਅਦ, ਉਹਦੇ ਕਰਕੇ ਉਹ ਭਾਫ ਜੀ, ਫੌਗ ਜੀ ਉਹਦੇ ਨਾਲ ਹੋਈ ਉਹ ਆ, ਹੁੰਮ ਵਾਲੀ ਧੁੰਦ ਆ ਇਹ। ਤੇ ਹਜੇ ਨਰਾਤਿਆਂ ਨੂੰ ਤਾਂ 23 ਤਰੀਕ ਹੋ ਗਈ ਆ, 2 ਦਿਨ ਬਾਅਦ ਸ਼ੁਰੂ ਆ। ਅੱਜ ਦਿਨ ਕੀ ਆ? ਮੰਗਲਵਾਰ?
ਬੁੱਧਵਾਰ।
ਬੁੱਧਵਾਰ ਹੋ ਗਿਆ, ਯਾਨੀ ਕਿ ਹਫ਼ਤਾ ਕੁ ਨਰਾਤੇ ਤਾਂ ਲੱਗਣੇ ਹੀ ਆ। ਜ਼ਿਆਦਾ ਰਸ਼ ਪਿਆ ਕਰਨਾ ਸ਼ਨੀਵਾਰ ਤੇ ਐਤਵਾਰ। ਪਿਛਲੀ ਵਾਰ ਤਾਂ ਇੰਨਾ ਰੋਡ ਬੰਦ ਹੋ ਗਿਆ ਸੀ। ਆ ਮੰਗੂ ਆ ਪਾਂਵੜਾ, ਇੱਥੋਂ ਪਾਂਵੜੇ ਲੰਗਰ ਲਾਇਆ ਸੀਗਾ ਆਪਣੇ ਮੁੰਡਿਆਂ ਨੇ, ਭਿੰਦੇ ਭੁੰਦੇ ਹੋਣੀ, ਕਿਉਂਕਿ ਮੇਰੇ ਸੱਟ ਲੱਗੀ ਸੀ ਉਦੋਂ। ਤੇ ਇਹਨਾਂ ਨੂੰ ਇੱਥੋਂ ਝੁਆਲ ਪਹੁੰਚਣ ਲਈ 1.5, 2-3 ਘੰਟੇ ਲੱਗ ਗਏ ਸੀਗੇ। ਕਾਲੂ, ਇੱਥੋਂ ਆ ਤੁਸੀਂ ਆਏ ਤਾਂ ਸੀਗੇ ਉਦੋਂ ਲੰਗਰ ਨੂੰ, ਕਿੰਨਾ ਟਾਈਮ ਲੱਗਾ ਤੁਹਾਨੂੰ ਇੱਥੋਂ ਜਾਣ ਨੂੰ?
ਕਦੋਂ ਦੀ ਗੱਲ ਕਰਦੇ?
ਯਾਰ ਜਦੋਂ ਆ ਪਿਛਲੇ ਨਰਾਤਿਆਂ ਨੂੰ ਲੰਗਰ ਨਹੀਂ ਲਾਇਆ ਸੀ ਉੱਪਰ?
ਉਹ ਉੱਦਣ ਦਾ।
ਦੇਖੋ ਜੀ, ਆ ਗਏ ਅਸੀਂ ਪਾਂਵੜੇ ਤੇ ਇੱਥੇ ਬਹੁਤ ਵੱਡੇ ਵੱਡੇ ਲੰਗਰ ਲੱਗਦੇ ਆ। ਆਹ ਦੇਖੋ, ਇੱਥੇ ਬਹੁਤ ਵੱਡੇ ਵੱਡੇ ਲੰਗਰ ਲੱਗਦੇ ਆ। ਤੇ ਆਹ ਨਰਾਤੇ ਦਾ ਠੇਕੇ ਠੁਕੇ ਬੰਦ ਹੋਣੇ ਚਾਹੀਦੇ ਆ ਯਾਰ, ਹੈਨਾ ਕਾਲੂ? ਇਹ ਬੰਦ ਹੋਣੇ ਚਾਹੀਦੇ ਨਰਾਤੇ ਠੇਕੇ ਠੁਕੇ। ਮੈਂ ਤਾਂ ਇੱਧਰ ਦੇਖੀ ਜਾਂਦਾ, ਧੁੰਦ ਜੀ ਇੱਧਰ ਕਾਹਦੇ ਪਈ ਉਹ ਪਹਾੜਾਂ ਦੇ ਵਿੱਚ?
ਬੱਦਲ ਆਇਓ।
ਬੱਦਲ ਤਾਂ ਬੱਦਲ ਵੀ ਹੈ ਨਹੀਂ ਗੇ।
ਫੋਗ ਜਿਹਾ ਜਿੱਦਾਂ ਮਤਲਬ ਉਹ ਬਾਰਿਸ਼ ਪੈ ਕੇ ਪਾਣੀ ਨਹੀਂ ਉੱਪਰ ਨੂੰ ਉੱਠਦਾ ਆ।
ਹਾਂ। ਹਾਂ, ਉਹੀ ਸਿਸਟਮ ਹੈ। ਪਰ ਇੱਕ ਗੱਲ, ਇੱਧਰ ਨੂੰ ਆ ਕੇ ਨਜ਼ਾਰਾ ਬੜਾ ਹਿਮਾਚਲ ਵੱਲ ਨੂੰ ਆ ਕੇ।
ਤੁਸੀਂ ਨਦੌਣ ਚੱਲ ਗਏ ਹੈਂ।
ਹੋਰ ਅਸੀਂ ਪਤਾ ਨਹੀਂ ਕਿੱਥੇ ਘੁੰਮਦੇ ਰਹੇ।
ਮੰਦਰ ਵੀ ਉੱਥੇ ਰਹਿੰਦਾ।
ਅਸੀਂ ਪਤਾ ਨਹੀਂ ਕਿੱਥੇ ਘੁੰਮਦੇ ਘੁੰਮਦੇ ਰਹੇ। ਪੰਜਾਬ ਐਂਡ 'ਚ ਉਹ ਤੇ ਪੁੱਛ ਰਹੇ, ਮੈਨੂੰ ਲੱਗਦਾ ਟੋਲ ਟੈਕਸ ਦੀ ਪਰਚੀ ਕੱਲ 40 ਦੀ ਜਗ੍ਹਾ ਤੇ 80 70 ਦੀ ਕਰਤੀ ਆ, ਸਿੱਧੇ 30 ਰੁਪਏ ਵਧਾਤੇ ਆ। ਉਹ ਪੁੱਛਦੇ ਆ ਪਹਿਲਾਂ ਕੀ ਕਹਿੰਦੇ ਆ।
ਇਹ ਵੀ ਬੰਦ ਕਰਾਓ ਲੰਗਰਾਂ ਮਾਤਾ ਦੇ, ਉਹ ਕੀ ਕਹਿੰਦੇ, ਮੱਥਾ ਮੁੱਥਾ
ਹੋਰ? ਹਾਂ, ਸਭ ਤੋਂ ਪਹਿਲਾਂ ਤਾਂ ਯਾਰ ਆਹ ਬਹੁਤ ਧੱਕਾ ਕਰਦੇ ਆ। ਆਹ ਦੇਖੋ, ਇੱਥੇ ਨਾ ਪਰਚੀ ਜਿਹੜੀ ਟੋਲ ਟੈਕਸ ਸੀਗੀ, ਅੱਗੇ 40 ਰੁਪਏ ਸੀਗਾ ਤੇ ਉਹ ਹੁਣ ਕਰਤਾ ਆ 70 ਰੁਪਏ ਸਿੱਧਾ ਹੀ ਸਿੱਧਾ। 10 ਨਾ 10 ਰੁਪਏ, 10 20 ਨਹੀਂ ਵਧਾਏ, ਸਿੱਧਾ ਹੀ 30 ਰੁਪਏ ਵਧਾ ਕੇ 70 ਰੁਪਏ ਕਰਤਾ ਆ। ਇਹ ਯਾਰ ਜ਼ਿਆਦਾ ਧੱਕਾ ਆ। ਉੱਦਾਂ ਵੀ ਨਰਾਤੇ ਦੇ ਵਿੱਚ ਤਾਂ ਇਹ ਸਾਰਾ ਕੁਝ ਬੰਦ ਕਰਨਾ ਚਾਹੀਦਾ ਆ। ਤੇ ਉਸ ਤੋਂ ਬਾਅਦ ਆਹ ਜਿਹੜੇ ਕੈਮਰੇ ਲੱਗੇ ਹੋ ਆ, ਆਹ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਦੇਖੋ, ਇਹ ਸੱਚੀ ਵਿੱਚ ਚੱਲਦੇ ਪਏ ਆ, ਇਹ ਕੈਮਰੇ ਸੱਚੀ ਚੱਲਦੇ ਪਏ ਆ। ਮੇਰੇ ਨਾਲ ਮੁੰਡਾ ਸੀਗਾ, ਆਹ ਦੇਖੋ, ਜਿੱਦਾਂ ਆਹ ਦੋ ਜਣੇ ਗਏ ਨਾ, ਸਰਦਾਰ ਗਏ ਪਿੱਛੇ ਬੈਠੇ ਆ, ਅਗਲੇ ਬੰਦੇ ਦਾ ਸਹੀ ਸੀਗਾ, ਪਿਛਲੇ ਬੰਦੇ ਦੀ ਫੋਟੋ ਆਈ ਉਹ ਆ, 1200 ਰੁਪਏ ਦਾ ਚਲਾਨ ਆਇਆ ਆ, 1200 ਦਾ। ਇਹ ਜ਼ਿਆਦਾ ਧੱਕਾ ਯਾਰ, 1200 ਗਰੀਬ ਬੰਦੇ ਦਾ ਇਹ। ਨਾਲੇ ਹੈਲਮਟ ਚਲੋ ਹੈ ਤਾਂ ਠੀਕ ਆ, ਕੋਈ ਗੱਲ ਨਹੀਂ, ਹੈਲਮਟ ਤਾਂ ਜ਼ਰੂਰੀ ਆ ਹਿਮਾਚਲ ਦੇ ਵਿੱਚ, ਉੱਦਾਂ ਵੀ ਹਿਮਾਚਲ ਕੀ ਸਾਰੇ ਪਾਸੇ ਹੈਲਮਟ ਜ਼ਰੂਰੀ ਆ, ਪਰ 1200 ਰੁਪਏ ਜ਼ਿਆਦਾ ਆ ਯਾਰ।
ਹੈਲਮਟ ਦਾ ਤਾਂ 500 ਰੁਪਿਆ ਹੁੰਦਾ ਆ।
ਹਾਂ। ਹਾਂ, 500 ਜਾਇਜ਼ ਆ। ਸਾਰੇ ਜਾਣੇ ਵੀਡੀਓ ਜ਼ਰੂਰ ਸ਼ੇਅਰ ਤੋਂ ਸ਼ੇਅਰ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ। ਆਹ ਦੇਖੋ, ਆਹ ਆ ਜੀ ਗਗਰੇਟ ਹਿਮਾਚਲ ਦਾ ਬਾਰਡਰ। ਇਹ ਸਿੱਧੀ ਪਰਚੀ 40 ਤੋਂ 70 ਦੀ ਕਰਤੀ ਆ।
ਤੇਰਾ ਜਿੰਨਾ ਹੋ ਸਕਦਾ ਯਾਰ ਵੀਡੀਓ ਸ਼ੇਅਰ ਕਰਿਆ ਕਰੋ। ਅਸੀਂ ਤੁਹਾਡੇ ਲਈ ਸਭ ਤੋਂ ਡੇਲੀ ਹਰੇਕ ਰੋਜ਼ ਵੀਡੀਓ ਨਵੀਂ ਤੋਂ ਨਵੀਂ ਪਾਉਂਦੇ ਕਿ ਤੁਹਾਨੂੰ ਨਵੀਂ ਇਨਫੋਰਮੇਸ਼ਨ ਮਿਲੇ। ਉਹ ਕੈਮਰਿਆਂ ਬਾਰੇ ਵੀ ਤੁਹਾਨੂੰ ਪੂਰਾ ਕਲੀਅਰ ਦੱਸਤਾ ਕਿ ਹਾਂ ਸੱਚੀ ਵਿੱਚ ਚੱਲਦੇ ਆ ਉਹ। ਤੇ ਆਹ ਪਰਚੀ ਵੀ ਇਹਦੀ ਯਾਰ 70 ਦੀ ਕਰਤੀ, ਇਹ ਤਾਂ ਜ਼ਿਆਦਾ ਗਲਤ ਆ, 50 ਦੀ ਹੋਣੀ ਚਾਹੀਦੀ ਸੀ। ਨਾਲੇ ਨਰਾਤਿਆਂ ਦੇ ਵਿੱਚ ਪਰਚੀ ਬੰਦ ਕਰਨੀ ਚਾਹੀਦੀ ਆ ਇਹ। ਤੇ ਚੱਲਦੇ ਹਾਂ ਅਸੀਂ ਥੱਲੇ ਨੂੰ ਹੁਣ, ਉੱਥੇ ਰੁਕ ਕੇ ਰੀਲਾਂ ਰੂਲਾਂ ਬਣਾਉਂਦੇ ਆ ਇੱਕ ਦੋ। ਸਾਰਾ ਘੁੰਮ ਕੇ ਪਰਚੀ ਸਾਰੀ ਤੁਹਾਨੂੰ ਦਿਖਾ ਕੇ ਅਸੀਂ ਵਾਪਸ ਆ ਗਏ ਆ ਫੇਰ ਇੱਥੇ ਜਿੱਥੇ ਤੁਹਾਨੂੰ ਕਹਿੰਦੇ ਧੁੰਦ ਜੀ ਪਈ ਉਹ, ਪਰ ਇੱਥੋਂ ਵਿਊ ਦੇਖ ਲਓ ਕਿੰਨਾ ਸੋਹਣਾ ਆਉਂਦਾ ਆ। ਓਏ ਵਿਊ ਬੜਾ ਇੱਕ ਨੰਬਰ ਆਉਂਦਾ ਪਿਆ ਕਾਲੂ। ਬੱਲੇ ਉਤਰੇ ਸੇਵਕਾ, ਇਹ ਤਾਂ ਇਦਾਂ ਮੈਨੂੰ ਲੱਗਦਾ ਅਸੀਂ ਫੇਰ ਦੁਬਾਰਾ ਉੱਥੇ ਪਹੁੰਚ ਗਏ ਆ, ਘੁੰਮਣ ਚੱਲ ਗਏ ਆ, ਪਾਲਮਪੁਰ ਵਾਲੀ ਸਾਈਡ ਆ ਗਏ ਆ, ਇੱਦਾਂ ਦਾ ਏਰੀਆ ਹੋ ਗਿਆ ਇਹ ਵੀ ਸਾਡਾ। ਚਲੋ ਇੱਕ ਅੱਧੀ ਰੀਲਾਂ ਰੂਲਾਂ ਬਣਾਉਂਦੇ ਆ ਇੱਥੇ, ਫੇਰ ਦੇਖਦੇ ਆ। ਕਿੱਥੋਂ ਆਏ ਤੁਸੀਂ? ਕਿੱਧਰ ਕਹਾਂ ਸੇ ਆਏ ਹੋ?
MP से गुना।
MP ਸੇ ਆਏ ਹੋ ਆਪ?
और क्या।
ਅਰੇ ਰੇ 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 ਰੇ, ਦੇਖ ਲਓ ਕਿੰਨੀ ਦੂਰ ਤੋਂ ਆਉਂਦੇ ਆ ਲੋਕੀ ਮੱਥਾ ਟੇਕਣ ਮਾਤਾ ਦੇ। ਦੇਖ ਲਓ ਜਿਨ੍ਹਾਂ ਨੂੰ ਸ਼ਰਧਾ ਆ ਮਾਤਾ ਰਾਣੀ ਦੇ ਮੱਥਾ ਟੇਕਣਾ ਆ, ਦਰਸ਼ਨ ਕਰਨੇ ਆ, ਉਹ 16 ਤਰੀਕ ਦੇ MP ਤੋਂ ਨਿਕਲੇ ਹੋਏ ਆ ਦੇਖ ਲਓ। ਤੇ ਸਾਡੇ ਕੋਲੋਂ ਨੇੜੇ ਹੋ ਕੇ ਨਹੀਂ ਜਾ ਹੁੰਦਾ। ਉਦਣ ਅਸੀਂ ਗਏ ਵੀ ਗਏ, ਰਸ਼ ਕਰਕੇ ਵਾਪਸ ਆ ਗਏ, ਮੱਥਾ ਨਹੀਂ ਟੇਕਿਆ ਕਿ ਬਾਹਰੋਂ ਮੱਥਾ ਟੇਕ ਕੇ ਆ ਗਏ। ਜਿਨ੍ਹਾਂ ਦੀ ਸ਼ਰਧਾ ਦੇਖ ਲਓ 16 ਤਰੀਕ ਦੇ ਸਾਈਕਲ ਤੇ ਚੱਲੇ ਹੋਏ ਆ MP ਤੋਂ। ਤੇ ਸਾਨੂੰ ਚਲੋ ਜਦੋਂ ਮਾਤਾ ਰਾਣੀ ਦਾ ਹੁਕਮ ਹੋਇਆ ਉਦੋਂ ਹੀ ਉਹ ਹੋਣਾ ਆ। ਤੇ ਅਸੀਂ ਤਾਂ ਗਏ ਸੀ ਉਦੋਂ ਕਿ ਪਰ ਮੁੜ ਕੇ ਭਿੰਦੇ ਨੂੰ ਵੀ ਕੰਮ ਸੀਗਾ ਤਾਂ ਸਾਨੂੰ ਆਉਣਾ ਪਿਆ ਵਾਪਸ। ਤੇ ਬਾਕੀ ਇਹ ਲੰਗਰ ਤੁਹਾਨੂੰ ਦਿਖਾ ਹੀ ਦਿੱਤੇ ਆ ਦੇਖੋ। ਇਹ ਸੂਰਜ ਦੇਖੋ ਇੱਥੋਂ ਬੱਦਲਾਂ ਕਰਕੇ ਚਿੱਟਾ ਹੋ ਗਿਆ। ਕਾਲੂ ਗ੍ਰਹਿਣ ਗਰੂਣ ਤਾਂ ਨਹੀਂ ਲੱਗਾ ਕੋਈ ਅੱਜ?
ਨਹੀਂ ਨਹੀਂ,
ਉਹਦੇ ਤਾਂ ਅੱਜ ਤਾਂ ਹੀ ਅਜੀਬ ਜਿਹਾ ਮੌਸਮ ਹੋਇਆ ਪਿਆ ਇੱਧਰਲੀ ਸਾਈਡ। ਉਹ ਦੇਖੋ ਸੂਰਜ ਵੀ ਬੱਦਲਾਂ ਮੂਹਰੇ ਆਉਂਦਾ ਨਾ, ਉਹ ਦੇਖੋ ਐਨ ਚਿੱਟਾ ਜਿਹਾ ਹੋਇਆ ਪਿਆ ਆ। ਆ ਸਾਡੇ ਕੋਲ ਅੱਜ 2 ਦਿਨ ਬਾਅਦ ਗਿੰਬਲ ਨਾਲ ਵੀਡੀਓ ਬਣਾਉਣ ਲੱਗੇ ਤਾਂ ਕਰਕੇ ਬੜਾ ਅਜੀਬ ਅਜੀਬ ਜਿਹਾ ਲੱਗਦਾ ਆ। ਉਹ ਪੰਜਾਬ ਵਾਲੇ ਪਾਸੇ ਧੁੱਪ ਨਿਕਲੀ ਉਹ ਤੇ ਇੱਧਰਲੀ ਸਾਈਡ ਤੇ ਬੱਦਲ ਹੋਇਆ ਆ। ਉਹ ਦੇਖ ਸੂਰਜ ਅੱਜ ਅਜੀਬ ਜਿਹਾ ਚਿੱਟਾ ਜਿਹਾ ਹੋਇਆ ਸੂਰਜ, ਉਹ ਦੇਖੋ ਕੋਈ ਉਹ ਨਹੀਂ ਹੈਗਾ।
ਸੂਰਜ ਵੀ ਦੇਖੋ ਨਾਲੇ।
ਆਹ ਦੇਖੋ ਕੱਲ ਦੇਖ ਲੈ, ਪਤਾ ਕਰ ਨੈਟ ਤੇ ਸਰਚ ਮਾਰੇ ਗ੍ਰਹਿਣ ਤਾਂ ਨਹੀਂ ਲੱਗਾ।
ਉਹ
ਆਪਾਂ ਘੁੰਮੀ ਜਾਂਦੇ ਮਾਮਾ ਜਿੱਦਾਂ ਅੱਜ ਸੂਰਜ ਮੌਸਮ ਅਜੀਬ ਜਿਹਾ ਹੋਇਆ ਆ ਇਹ।
ਨਾ, ਨਹੀਂ ਨਹੀਂ, ਟਾਈਮ ਲੈਪ ਬਣਾਣਾ।
ਨਹੀਂ ਨਹੀਂ, ਟਾਈਮ ਲੈਪ ਨਹੀਂ ਬਣਾਉਣਾ ਹੁਣ, ਛੱਡ ਪਰੇ। ਬਸ ਹੁਣ ਨਰਾਤੇ ਦੀ ਤਿਆਰੀ ਆ ਸ਼ੁਰੂ ਹੋ ਜਾਣ ਬਸ ਫੇਰ ਆਈ ਦਿਨੇ ਟਰੈਕਟਰ ਤੇ, ਰਾਤ ਨੂੰ ਨਹੀਂ ਨਹੀਂ, ਰਾਤ ਨੂੰ ਟਰੈਕਟਰ ਤੇ, ਦਿਨੇ ਮੋਟਰਸਾਈਕਲ ਤੇ, ਸਕੂਟਰੀ ਤੇ, ਕਦੀ ਗੱਡੀ ਤੇ, ਬਸ ਇੱਦਾਂ ਹੀ ਚੱਲਣਾ ਹੁਣ ਸਾਡਾ ਪੂਰਾ ਹਫ਼ਤਾ।
ਤੁਸੀਂ ਵੀ ਦੇਖਿਓ ਨਾਲੇ ਇੱਥੇ
ਹਾਂ ਤੁਸੀਂ ਵੀ ਦੇਖਿਓ, ਤੁਹਾਨੂੰ ਪੂਰਾ ਇੱਕ ਹਫ਼ਤਾ ਦਿਖਾਵਾਂਗੇ। ਦੇਖਿਓ ਜਦੋਂ ਆਹ ਸੰਡੇ ਆਉਣਾ ਨਾ ਨਰਾਤਿਆਂ ਦੇ ਵਿੱਚ, ਉਦੋਂ ਤਾਂ ਜਗ੍ਹਾ ਹੀ ਨਹੀਂ ਹੋਣੀ ਇੱਥੇ।
ਸਾਡੇ ਇਲਾਕੇ 'ਚ ਇੰਨੀਆਂ ਰੌਣਕਾਂ ਲੱਗਣੀਆਂ ਨਾ ਹੁਣ।
ਹਾਂ ਰੌਣਕਾਂ ਕੀ ਮਾਮਾ, ਬਸ ਆ ਜਿੱਥੋਂ ਅਸੀਂ ਚੱਲੇ ਆ ਨਾ 3-3 4-4 ਘੰਟੇ ਲੱਗ ਜਾਂਦੇ ਆ ਘਰੇ ਪਹੁੰਚਣ ਨੂੰ, ਇੰਨਾ ਜਾਮ ਹੋ ਜਾਂਦਾ ਆ। ਆ ਜਾ ਭਰਾਵਾ ਆ ਜਾ, ਕਾਹਤੇ ਹੌਰਨ ਮਾਰ ਕੇ ਡਰਾਈ ਜਾਂਦਾ।
ਆਹ ਕਿਹੜਾ ਹਨੀ ਵਾਲੇ ਆ ਗਏ ਆ ਇੱਥੇ ਸ਼ਹਿਦ, ਅੱਛਾ ਦੇਸੀ ਸ਼ਹਿਦ ਆ। ਆਹ ਦੇਖੋ, ਪਹਿਲਾਂ ਇਹਨਾਂ ਨੇ ਬੋਰਡ ਬਾਰ ਨਹੀਂ ਲਾਏ ਸੀਗੇ, ਹੁਣ ਨਰਾਤੇ ਆ ਗਏ, ਚਲੋ ਇਹਨਾਂ ਨੇ ਹੀ ਬੋਰਡ ਲਾਤੇ ਆ ਸ਼ਹਿਦ ਵਾਲਿਆਂ ਦੇ। ਇਹ ਵਧੀਆ ਇਹਨਾਂ ਦਾ ਪਿਓਰ ਸ਼ਹਿਦ ਹੁੰਦਾ ਆ। ਕਾਲੂ, ਮੋਰ ਨਹੀਂ ਮਿਲੇ ਆਪਾਂ ਨੂੰ, ਕਈ ਦਿਨ ਹੋ ਗਏ ਆ।
ਆਹੋ।
ਕਈ ਦਿਨ ਹੋ ਚੱਲੇ, ਮੋਰ ਨਹੀਂ ਮਿਲੇ।
ਕੱਲ ਸੀਗੇ ਪਰ ਰਾਤ ਹੋ ਗਈ ਸੀ।
ਅਸੀਂ ਹੋ ਗਏ ਲੇਟ ਉੱਪਰੋਂ ਉਹਦੇ ਆਉਂਦੇ ਤੇ ਇੱਕ ਭਾਜੀ ਦੇ ਫਾਰਮ ਨੂੰ, ਭਾਜੀ ਨੂੰ ਕਿਹਾ ਸੀਗਾ ਉੱਥੇ ਜਾਣਾ ਸੀ, ਉਹ ਵੀ ਨਹੀਂ ਜਾ ਹੋਇਆ। ਤੇ ਮੁੜ ਕੇ ਖੜੇ ਖੜੇ ਕਾਲੂ ਕਹਿੰਦਾ ਭਾਈ ਝੁਆਲੋਂ ਦੁੱਧ ਲੈ ਕੇ ਆਉਣਾ ਹੈ, ਤੇ ਉਧਰੋਂ ਬਿੱਲਾ ਵੀ ਆ ਗਿਆ, ਕਹਿੰਦਾ ਚਲੋ ਘੁੰਮ ਹੀ ਆਉਂਦੇ ਆ ਝੁਆਲ, ਇੱਕ ਗੇੜਾ ਕੱਢ ਆਉਂਦੇ ਆ ਨਾਲੇ। ਤੇ ਤਾਂ ਕਰਕੇ ਅਸੀਂ ਚਾਰੇ ਹੀ ਨਿਕਲੇ ਫੇਰ ਦੁਬਾਰਾ। ਤੇ ਹੁਣ ਤਾਂ ਜਾਣਾ ਹੈ ਨਹੀਂਗਾ ਕਿਤੇ, ਬਸ ਸਮਾਨ ਸਮੂਨ ਲੈ ਕੇ ਉੱਥੋਂ ਤੇ ਘਰ ਨੂੰ ਨਿਕਲ ਜਾਣਾ ਵਾਪਸ।
ਆ ਬੜਾ ਹੱਸਦਾ ਅੱਜ।
ਬਿੱਲਾ ਖੁਸ਼ ਆ ਪੂਰਾ ਬਿੱਲਾ ਉਹਦੇ ਤਾਂ ਹੈਂ। ਜੀ ਘਰੇ ਗਏ ਆ ਤੇ ਅੱਜ ਹੁੰਮ ਹੀ ਬੜਾ ਦੇਖੋ, ਹਜੇ ਵੀ ਇਦਾਂ ਹੀ ਜਿੱਦਾਂ ਉੱਪਰ ਧੁੰਦ ਪਈ ਸੀ ਇਦਾਂ ਹੀ ਆ। ਤੇ ਚਲੋ ਅੱਜ ਦਾ ਵਲੌਗ ਇੱਥੇ ਹੀ ਕਰਦੇ ਆ ਖਤਮ। ਉਸ ਤੋਂ ਪਹਿਲਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਹ ਜਿਹੜੀ ਪਰਚੀ ਆ 70 ਵਾਲੀ, ਇਹ ਵੀ ਬਹੁਤ ਗਲਤ ਆ, ਸਿੱਧੇ ਹੀ 30-40 ਰੁਪਏ ਵਧਾਤੇ ਆ। ਤੇ ਦੂਜਾ ਜਿਹੜਾ ਰੋਡ ਟੁੱਟਾ ਆ ਉਹਦੇ ਕਰਕੇ ਵੀ ਉਹ ਮੈਂ ਰੀਲ ਵੀ ਪਾਈ ਹੋਈ ਆ, ਉਹ ਵੀ ਜ਼ਰੂਰ ਚੈੱਕ ਕਰ ਲਿਓ ਤੁਸੀਂ, ਠੀਕ ਆ। ਤੇ ਅੱਜ ਦਾ ਵਲੌਗ ਕਰਦੇ ਇੱਥੇ ਖਤਮ, ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।